ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਪੰਚਾਇਤ ਬੈਠੀ ਆ, ਸਰਪੰਚ ਸਾਹਿਬ ਬੈਠੇ ਨੇਗੇ, ਪਿੰਡ ਦੇ ਮੋਹਤਬਰ ਸੱਜਣ ਸਾਰੇ ਬੈਠੇ ਨੇਗੇ। ਅੱਜ ਇੱਕ ਬੜਾ ਅਹਿਮ ਫੈਸਲਾ ਲਿਆ ਸਾਰੇ ਪਤਵੰਤੇ ਸੱਜਣਾਂ ਵੱਲੋਂ ਤੇ ਨਗਰ ਪੰਚਾਇਤ ਵੱਲੋਂ ਕਿ ਆਉਣ ਵਾਲੀ 4 ਤਰੀਕ ਨੂੰ ਪਿੰਡ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ, ਤੀਆਂ ਦਾ ਪ੍ਰੋਗਰਾਮ ਕਰਾਇਆ ਜਾ ਰਿਹਾ। ਇਸ ਪ੍ਰੋਗਰਾਮ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਨਗਰ ਦੀ ਏਕਤਾ ਲਈ ਤੇ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਵਿਆਹੀਆਂ ਹੋਈਆਂ ਨੇਗੀਆਂ, ਪਿੰਡ ਤੋਂ ਬਾਹਰ ਵਿਆਹੀਆਂ ਹੋਈਆਂ ਨੇਗੀਆਂ, ਉਹਨਾਂ ਦਾ ਸਾਰਿਆਂ ਦਾ ਇਕੱਠੇ ਹੋਣ ਦਾ ਸਬੱਬ, ਦੁੱਖ ਸੁੱਖ ਇਕੱਠੀਆਂ ਹੋ ਕੇ ਕਰਨਗੀਆਂ। ਤੇ ਇਸ ਪ੍ਰੋਗਰਾਮ ਨੂੰ ਜਿੰਨਾ ਵੀ ਬਿਹਤਰੀਨ ਅਸੀਂ ਬਣਾ ਸਕਦੇ ਹਾਂ, ਅਸੀਂ ਬਣਾਵਾਂਗੇ। ਇਸ ਦੇ ਵਿੱਚ ਸਭ ਤੋਂ ਪਹਿਲੀ ਬੇਨਤੀ ਇਹ ਆ ਕਿ ਨਗਰ ਦੇ ਜਿੰਨੇ ਵੀ ਸਾਡੇ ਸਾਰੇ ਸੱਜਣ ਨੇਗੇ, ਵੱਧ ਤੋਂ ਵੱਧ ਸਾਨੂੰ ਨਗਰ ਦਾ ਸਹਿਯੋਗ, ਸਾਥ ਚਾਹੀਦਾ। ਜਿਸ ਵੀ ਤਰ੍ਹਾਂ ਤੁਸੀਂ ਆਪਣਾ ਯੋਗਦਾਨ ਪਾ ਸਕਦੇ ਹੋ, ਪਾਓ। ਤੇ ਅਗਲੀ ਗੱਲ ਜਿਹੜੀ ਕਿ ਸਰਪੰਚ ਸਾਹਿਬ ਵੱਲੋਂ ਬੜੀ ਕਹੀ ਗਈ ਆ ਵੀ ਕੋਈ ਵੀ ਇਸ ਦੇ ਵਿੱਚ ਨੌਜਵਾਨ ਹੁੱਲੜਬਾਜ਼ੀ ਕਰਦਾ ਦੇਖ ਲਿਆ ਜਾਂ ਕੋਈ ਨਸ਼ਾ ਕਰਕੇ ਆਇਆ, ਉਸ ਚੀਜ਼ ਦੀ ਜਿਹੜੀ ਬਰਦਾਸ਼ਤ ਨਹੀਂ ਹੋਣਾ, ਕਿਉਂਕਿ ਜਿਹੜਾ ਇਹ ਇਕੱਲਾ ਪ੍ਰੋਗਰਾਮ ਹੈ, ਸਾਡੀਆਂ ਪਿੰਡ ਦੀਆਂ ਧੀਆਂ ਤੇ ਭੈਣਾਂ ਦਾ ਪ੍ਰੋਗਰਾਮ ਹੈ। ਇਸ ਪ੍ਰੋਗਰਾਮ ਦੇ ਲਈ ਅਸੀਂ ਹੋਰ ਬਹੁਤ ਸਾਰੇ ਉਪਰਾਲੇ ਕਰ ਰਹੇ ਹਾਂ ਕਿ ਅਸੀਂ ਜਿੰਨਾ ਵੀ ਇਹਨੂੰ ਬਿਹਤਰ ਬਣਾਉਣ ਲਈ ਅਸੀਂ ਬਾਹਰੋਂ ਵੀ ਜਿਹੜੀਆਂ ਗੱਲਾਂ ਦਾ ਸੰਪਰਕ ਕਰ ਰਹੇ ਹਾਂ। ਤੇ ਮੇਰੀਆਂ ਜਿੰਨੀਆਂ ਵੀ ਸਾਡੀਆਂ ਪਿੰਡ ਦੀਆਂ ਧੀਆਂ ਨੇ ਵਿਆਹੀਆਂ ਹੋਈਆਂ, ਖਾਸ ਕਰਕੇ ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ 3 ਤਰੀਕ ਨੂੰ ਪਹੁੰਚ ਕੇ, ਇਸ ਆਪਣੇ ਪਿੰਡ ਕੋਟਦੁੱਨਾ ਦੇ ਵਿੱਚ ਪਹੁੰਚ ਕੇ, ਆਪਣੇ ਘਰਾਂ ਦੇ ਵਿੱਚ ਪਹੁੰਚ ਕੇ ਤੁਸੀਂ 4 ਤਰੀਕ ਨੂੰ ਸਾਰਾ ਇਹ ਪ੍ਰੋਗਰਾਮ ਨੂੰ ਤੁਸੀਂ ਜਿਹੜਾ ਅਟੈਂਡ ਕਰਨਾ, ਤੁਸੀਂ ਸਾਰੇ ਪ੍ਰੋਗਰਾਮ ਦੇ ਵਿੱਚ ਉੱਥੇ ਆਉਣਾ। ਤੇ ਇਹ ਮੇਰੀ ਸਾਰੀਆਂ ਭੈਣਾਂ ਧੀਆਂ ਨੂੰ ਬੇਨਤੀ ਆ। ਅਸੀਂ ਖਾਸ ਕਰਕੇ ਜਿਹੜੀਆਂ ਵਿਆਹੀਆਂ ਹੋਈਆਂ ਨੇ ਭੈਣਾਂ ਨੇ, ਉਹਨਾਂ ਨੂੰ ਇਹ ਅਪੀਲ ਬੇਨਤੀ ਕਰ ਰਹੇ ਹਾਂ। ਤੇ ਹੋਰ ਵੀ ਜਿਹੜਾ ਵੀ ਕੋਈ ਨਗਰ ਵਾਸੀ ਸਾਰਿਆਂ ਨੂੰ ਬੇਨਤੀ ਆ ਵੀ ਅਸੀਂ ਸਭ ਤੋਂ ਵੱਧ ਅਸੀਂ ਸਾਡਾ ਜਿਹੜਾ ਇਹ ਸਾਡਾ ਨੌਜਵਾਨ ਅਸੀਂ ਲਾਡੀ ਇਸ ਪ੍ਰੋਗਰਾਮ ਦੇ ਵਿੱਚ ਅੱਗੇ ਕੀਤਾ ਹੋਇਆ, ਇਸ ਦਾ ਵੱਧ ਤੋਂ ਵੱਧ ਆਪਾਂ ਸਾਥ ਦਈਏ। ਤੇ ਸਾਰੇ ਹੀ ਜਿਹੜੇ ਇਸ ਦੇ ਵਿੱਚ ਅੱਗੇ ਸਾਡਾ ਪੰਚਾਇਤ ਦਾ ਸਾਰਾ ਇਹਨਾਂ ਨੂੰ ਸਾਥ ਆ। ਕੋਈ ਹੋਰ ਆਪਾਂ ਗੱਲਬਾਤ ਕਰਨੀ ਆ ਜੀ? ਜਿਹੜੀਆਂ ਸਾਡੀਆਂ ਇੱਕ ਗੱਲ ਹੋਰ ਵੀ ਆ, ਜੇ ਸਾਡੀਆਂ ਜਿਵੇਂ ਧੀਆਂ ਨੇਗੀਆਂ, ਅਸੀਂ ਬੰਦਾ ਇੱਕ ਵੀ ਕੋਈ ਇੱਥੇ ਬਾਹਰ ਦਾ ਇੱਥੇ ਨਹੀਂ ਆ ਸਕਦਾ। ਸਰਪੰਚ ਸਾਹਿਬ ਵੱਲੋਂ ਸਖਤ ਚੇਤਾਵਨੀ ਆ, ਇੱਕ ਵੀ ਮੁੰਡਾ ਕੋਈ ਬਾਹਰ ਦਾ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਕੋਈ ਵੀ ਨਹੀਂ ਆ ਸਕਦਾ ਤੇ ਨਾ ਕੋਈ ਬੁਲਾ ਸਕਦਾ ਤੇ ਨਾ ਕੋਈ ਦੇਖ ਸਕਦਾ। ਤੇ ਜਿਹੜੀਆਂ ਕੁੜੀਆਂ ਨੇ ਸਾਡੇ ਨੇੜੇ ਤੇੜੇ ਦੇ ਪਿੰਡਾਂ ਦੀਆਂ, ਉਹ ਇਸ ਪ੍ਰੋਗਰਾਮ ਦੇ ਵਿੱਚ ਆ ਸਕਦੀਆਂ ਨੇਗੀਆਂ। ਉਹਨਾਂ ਨੂੰ ਇਜਾਜ਼ਤ ਆ, ਉਹ ਆ ਕੇ ਇੱਥੇ ਪ੍ਰੋਗਰਾਮ ਦੇ ਵਿੱਚ ਦੁੱਖ ਸੁੱਖ ਆਪਣਾ ਮਨੋਰੰਜਨ ਕਰ ਸਕਦੀਆਂ ਨੇਗੀਆਂ। ਮੁੰਡਾ ਇੱਕ ਵੀ ਬਾਹਰ ਦਾ ਨਹੀਂ ਆਊਗਾ। ਲਾਗੇ ਤਾਗੇ ਦੇ ਜਿੰਨੇ ਪਿੰਡਾਂ ਦੀਆਂ ਕੁੜੀਆਂ ਨੇ, ਉੱਥੇ ਪਹੁੰਚ ਸਕਦੀਆਂ ਨੇ। ਠੀਕ ਹੈ ਜੀ ਗੱਲ?
3 ਤੋਂ 7 ਵਜੇ ਤੱਕ।
ਹਾਂਜੀ।
3 ਤੋਂ 7 ਦਾ ਟਾਈਮ।
ਜਿਹੜਾ ਇਹ ਪ੍ਰੋਗਰਾਮ ਦਾ ਟਾਈਮ ਆ ਜੀ, ਉਹ ਹੈਗਾ 3 ਵਜੇ ਜਿਹੜਾ ਪ੍ਰੋਗਰਾਮ ਉਹ ਸ਼ੁਰੂ ਹੋਣਾ ਜੀ, ਸ਼ਾਮ ਦੇ 7 ਵਜੇ ਖਤਮ ਹੋਣਾ ਜੀ। ਰਸਤੇ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਜਦੋਂ ਧੀ ਭੈਣ ਆਉਂਦੀ ਹੈ, ਕੋਈ ਬੰਦਾ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਜੀ। ਹੋਰ ਕੋਈ ਗੱਲ ਸਰਪੰਚ
ਸਹੀ ਗੱਲ ਹੈ ਬਾਈ, ਜਮਾਂ ਸਹਿਮਤ ਹਾਂ ਬਸ ਇਹ ਚੀਜ਼ ਦੇ।
ਬਸ ਠੀਕ ਆ, ਓਕੇ, ਧੰਨਵਾਦ।
ਇਹਦੇ ਲਈ ਹੋਰ ਵੀ ਜਿਹੜੀਆਂ ਕਿ ਗੱਲਾਂ ਕਹੀਆਂ ਗਈਆਂ ਨੇ ਹੁਣ ਪਿਛਲੇ 3-4 ਦਿਨਾਂ ਵਿੱਚ, ਜਿਹੜੇ ਪ੍ਰਬੰਧ ਨੇਗੇ ਉਹ ਹਜੇ ਅਸੀਂ ਦੱਸਣ ਕੰਨੀ ਰਹਿ ਗਏ।
ਜੇ ਆਪਣੇ ਪਿੰਡਾਂ ਚੋਂ ਕਿਸੇ ਕੋਈ ਕੁੜੀਆਂ ਨੇ ਇਕੱਠੀਆਂ ਹੋ ਕੇ ਆਉਣਾਗਾ ਤਾਂ ਲੈ ਵੀ ਆਵਾਂਗੇ ਆਉਣ ਜਾਣ ਤੋਂ। ਹਾਂ, ਆਉਣ ਜਾਣ ਦਾ ਪ੍ਰਬੰਧ ਵੀ ਕਰ
ਉਹ ਵੀ ਸਰਪੰਚ ਸਾਹਿਬ ਨੇ ਕਿਹਾ ਵੀ ਜਿਵੇਂ ਸਾਡਾ ਭੈਣੀ ਫੱਤਾ, ਸਾਡਾ ਰਾਜੀ ਆਪਣੇ ਹੋਰ ਜਿੰਨੇ ਵੀ ਕੁੜੀਆਂ ਨੇ, ਜੇ ਕੁੜੀਆਂ ਨੇ ਪ੍ਰੋਗਰਾਮ ਦੇ ਵਿੱਚ ਆਉਣਾ, ਉਹ ਸਾਨੂੰ ਪਿੰਡ ਦੇ ਆ ਕੇ ਸਾਨੂੰ ਕੋਈ ਬੰਦਾ ਦੱਸ ਦੇ, ਅਸੀਂ ਉਹਦਾ ਆਉਣ ਜਾਣ ਦਾ ਵੀ ਜਿਹੜਾ ਪ੍ਰਬੰਧ ਕਰ ਦਾਂਗੇ। ਮੋਹਤਬਰ ਬੰਦਾ ਆ ਕੇ ਦੱਸ ਦੇ।
ਕੁੜੀਆਂ ਬੁੜੀਆਂ ਜਾਣਾ ਚਾਹੁੰਦੀਆਂ ਨੇ ਨਾ।
ਹਾਂ, ਉਹ ਪ੍ਰੋਗਰਾਮ ਦੇ ਵਿੱਚ ਅਸੀਂ ਨਾ ਇਹਦੇ ਵਿੱਚ ਬਹੁਤ ਸਾਰਾ ਜਿਹੜੇ ਕਿ ਗਿੱਧੇ, ਆਪਣਾ ਗਿੱਧੇ ਦੇ ਜਿਹੜੇ ਹੋਰ ਪ੍ਰਬੰਧ ਕਰ ਰਹੇ ਹਾਂ। ਬਹੁਤ ਸੋਹਣਾ ਸੀ, ਜਿੰਨਾ ਵੀ ਜ਼ੋਰ ਲਾ ਕੇ ਬਹੁਤ ਸੋਹਣਾ ਪ੍ਰੋਗਰਾਮ ਕਰਾਂਗੇ ਜੀ। ਧੰਨਵਾਦ ਜੀ।